ਜ਼ਿਲ੍ਹਾ ਪਠਾਨਕੋਟ ਵਿਖੇ ਚੋਰਾਂ ਦੇ ਹੌਸਲੇ ਲਗਾਤਾਰ ਵੱਧਦੇ ਹੋਏ ਨਜ਼ਰ ਆ ਰਹੇ ਨੇ ਤੇ ਦੱਸ ਦਈਏ, ਜਿਸ ਦਾ ਅੰਦਾਜ਼ਾ ਇਸ ਗੱਲ ਤੋਂ ਲਗਾਇਆ ਜਾ ਸਕਦਾ ਹੈ ਕਿ ਪਿਛਲੇ ਕੁਝ ਦਿਨਾਂ ਵਿੱਚ ਕਈ ਥਾਵਾਂ ਤੇ ਚੋਰਾਂ ਵੱਲੋਂ ਚੋਰੀ ਦੀ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ ਹੈ। ਅਤੇ ਜੇਕਰ ਗੱਲ ਬੀਤੀ ਰਾਤ ਦੀ ਕਰੀਏ ਤਾਂ ਬੀਤੀ ਰਾਤ ਪਠਾਨਕੋਟ ਦੇ ਇਲਾਕੇ ਲਮੀਨੀ ਵਿਖੇ ਚੋਰਾਂ ਵੱਲੋਂ ਪੁਲਿਸ ਚੌਂਕੀ ਨੂੰ ਮਹਿਜ਼ ਕੁਝ ਹੀ ਦੂਰੀ ਤੇ ਬਣੀ ਸੁਨਿਆਰੇ ਦੀ ਦੁਕਾਨ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਉਹਨਾਂ ਦੀ ਕੋਸ਼ਿਸ਼ ਉਸ ਵੇਲੇ ਖਾਲੀ ਗਈ ਜਦੋਂ ਉਹਨਾਂ ਨੂੰ ਕਿਸੇ ਨੇ ਵੇਖ ਲਿਆ ਤੇ ਮੌਕੇ ਤੇ ਹੀ ਭੱਜ ਗਏ, ਜਿਸ ਦੀਆਂ ਤਸਵੀਰਾਂ ਸੀਸੀਟੀਵੀ ਫੁਟੇਜ ਰਾਹੀਂ ਜਿਹੜੀਆਂ ਨੇ ਦੇਖੀਆਂ ਜਾ ਸਕਦੀਆਂ ਨੇ। ਤੇ ਇਸ ਸੰਬੰਧੀ ਜਦ ਦੁਕਾਨ ਦੇ ਮਾਲਕ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਕੱਲ ਰਾਤ ਨੂੰ ਇੱਕ ਫੰਕਸ਼ਨ ਤੇ ਉਹ ਗਏ ਹੋਏ ਸਨ ਤੇ ਕਰੀਬ 1 ਵਜੇ ਉਹਨਾਂ ਨੂੰ ਫੋਨ ਆਇਆ ਕਿ ਉਹਨਾਂ ਦੀ ਦੁਕਾਨ 'ਚ ਕੋਈ ਹਲਚਲ ਹੁੰਦੀ ਦਿਖਾਈ ਦੇ ਰਹੀ ਹੈ ਤੇ ਉਹਨਾਂ ਨੇ ਕਿਹਾ ਕਿ ਉਸ ਵੇਲੇ ਮੌਕੇ ਤੇ ਹੀ ਉਹਨਾਂ ਨੇ ਆਪਣੇ ਜਾਣਕਾਰਾਂ ਨੂੰ ਫੋਨ ਕੀਤਾ ਅਤੇ ਉਹ ਵੀ ਸਮਾਰੋਹ ਤੋਂ ਜਿਹੜਾ ਨੇ ਬਾਹਰ ਨਿਕਲ ਕੇ ਉਹਨਾਂ ਨੇ ਦੱਸਿਆ ਕਿ ਚੋਰਾਂ ਨੇ ਚੋਰੀ ਨੂੰ ਜਿਹੜਾ ਹੈ ਚੋਰੀ ਕਰਨ ਦੇ ਲਈ ਦੁਕਾਨ ਦੇ ਬਾਹਰ ਆਏ ਸਨ ਤੇ ਸ਼ਟਰ ਜਿਹੜਾ ਹੈ ਉਹ ਤੋੜ ਰਹੇ ਸਨ, ਪਰ ਅੰਦਰ ਪਈ ਅਲਮਾਰੀ ਨੂੰ ਲਿਜਾਣ 'ਚ ਅਸਮਰਥ ਰਹੇ, ਜਿਸ ਕਾਰਨ ਵੱਡਾ ਨੁਕਸਾਨ ਹੋਣ ਤੋਂ ਬਚ ਗਿਆ। ਤੇ ਇਸ ਮੌਕੇ ਲੋਕਾਂ ਨੇ ਪੁਲਿਸ ਪ੍ਰਸ਼ਾਸਨ ਅੱਗੇ ਅਪੀਲ ਕੀਤੀ ਹੈ ਕਿ ਜੋ ਮੁਲਾਜ਼ਮ ਇਲਾਕੇ ਵਿੱਚ ਰਾਤ ਵੇਲੇ ਡਿਊਟੀ ਤੇ ਤੈਨਾਤ ਹੁੰਦੇ ਨੇ, ਉਹਨਾਂ ਨੂੰ ਕਿਹਾ ਜਾਵੇ ਕਿ ਆਪਣੀ ਡਿਊਟੀ ਤਨਦੇਹੀ ਦੇ ਨਾਲ ਕਰਨ, ਤਾਂ ਜੋ ਇਲਾਕੇ ਦੇ ਵਿੱਚ ਵੱਧ ਰਹੀਆਂ ਚੋਰੀ ਦੀਆਂ ਵਾਰਦਾਤਾਂ ਨੂੰ, ਘਟਨਾਵਾਂ ਤੇ ਠੱਲ ਪਾਈ ਜਾ ਸਕੇ।
ਇਹ ਬ੍ਰਦਰ ਐਗਜ਼ੈਕਟਲੀ ਕਿ ਰਾਤ ਦਾ ਇੱਕ ਇਨਸੀਡੈਂਟ ਹੈਗਾ ਕਿ ਜਿਹੜਾ ਲਮੀਨੀ ਚੌਂਕ ਦੇ ਵਿੱਚ ਜਿਹੜਾ ਹੈਗਾ ਕਿ ਚੋਰਾਂ ਨੇ ਇੱਥੇ ਡਕੈਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਔਰ ਜਿਹੜਾ ਹੈਗਾ ਰਾਤੀ ਜਿਹੜਾ ਹੈਗਾ ਕੋਈ 2:30 ਵਜੇ ਦੇ ਕਰੀਬ ਜਿਹੜਾ ਹੈਗਾ ਕਿ ਕਾਲ ਆਇਆ ਸੀ। ਇਹ ਜਿਹੜਾ ਨਾਮ ਜਿਹਦੀ ਸ਼ਾਪ ਹੈਗੀ ਹੈ ਲਵਲੀ ਜੁਐਲਰਸ ਦੇ ਨਾਮ ਤੇ ਲਮੀਨੀ ਚੌਂਕ ਦੇ ਵਿੱਚ, ਇਹ ਤੇ ਆਪਣੇ ਘਰੇ ਸੀ। ਜਿਹੜੇ ਉੱਪਰਲੇ ਓਨਰ ਨੇ, ਜਿਨ੍ਹਾਂ ਦੀ ਦੁਕਾਨ ਹੈਗੀ ਹੈ, ਉਹਨਾਂ ਨੇ ਵੀ ਐਗਜ਼ੈਕਟਲੀ ਉਹਨਾਂ ਨੂੰ ਦੇਖਿਆ ਔਰ ਮੈਨੂੰ ਵੀ ਐਗਜ਼ੈਕਟਲੀ ਕਾਲ ਲਮੀਨੀ ਚੌਂਕ ਤੋਂ ਆਇਆ ਕਿ ਜਿਹੜਾ ਬੰਦਾ ਗੱਡੀ ਇੱਥੋਂ ਲੈ ਕੇ ਗਿਆ, ਉਹਨੇ ਮੈਨੂੰ ਇਨਫੋਰਮ ਕੀਤਾ ਕਿ ਐਗਜ਼ੈਕਟਲੀ ਕਿ ਅਭੀ ਭਾਜੀ, ਇੱਥੇ ਚੌਂਕ ਦੇ ਵਿੱਚ ਇੱਦਾਂ ਅਣਪਛਾਤੇ ਬੰਦੇ ਜਿਹੜੇ ਆ ਜੁਐਲਰ ਦੀ ਸ਼ਾਪ ਦੇ ਬਾਹਰ ਖਲੋਤੇ ਦੇ ਨੇ, ਤਿੰਨ ਚਾਰ ਬੰਦੇ ਨੇ ਔਰ ਤੁਸੀਂ ਐਗਜ਼ੈਕਟਲੀ ਉੱਥੇ ਪੁੱਜੋ। ਮੈਂ ਜਿਹੜਾ ਨਾਲ ਦਾ ਮੁੰਡਾ ਹੈ, ਅੰਕੂ ਜੁਐਲਰ ਹੈਗਾ ਜਿਹੜਾ ਹੈਗਾ, ਉਹਨੂੰ ਮੈਂ ਇਨਫੋਰਮ ਕੀਤਾ ਕਿ ਬੱਚੂ ਤੂੰ ਵੀ ਪੁੱਜ ਤੇ ਮੈਂ ਵੀ ਉੱਥੇ ਆ ਰਿਹਾ। ਤੇ 5-10 ਮਿੰਟ ਲੱਗੇ ਸਾਨੂੰ ਇੱਥੇ ਪੁੱਜਣ 'ਚ, ਉਦੋਂ ਤੱਕ ਉਹ ਚੋਰ ਜਾ ਚੁੱਕੇ ਸੀ। ਔਰ ਜਿਹੜੇ ਚਾਰ ਕੁ ਬੰਦੇ ਜਿਹੜੇ ਕੈਮਰੇ ਜਿਹੜੀ ਸੀਸੀਟੀਵੀਜ਼ ਦੇਖੀਆਂ ਤੇ ਮੈਂ ਇਨਫੋਰਮ ਕੀਤਾ ਜਿਹੜੇ ਐਸਐਚਓ ਆਪਣੇ ਦਵਿੰਦਰ ਕਾਸ਼ਨੀ ਜੀ ਨੇ, ਉਹਨਾਂ ਨੂੰ ਨਾਲ ਹੀ ਆਪਾਂ ਪਹਿਲ ਦੇ ਆਧਾਰ ਤੇ ਕੋਈ 2:30, 2:45 ਵਜੇ ਉਹਨਾਂ ਨੂੰ ਕਾਲ ਕਰਤੀ ਔਰ ਉਹਨਾਂ ਨੂੰ ਇਨਫੋਰਮ ਕੀਤਾ। ਉਹਨਾਂ ਨੇ ਆਪਣੀ ਜਿਹੜੀ ਹੈਗੀ ਹੈ ਪੀਸੀਆਰ ਦੀ ਟੀਮ ਤੇ ਜਿਹੜਾ ਡਿਊਟੀ ਅਫਸਰ ਸੀ ਰਾਤੀ ਦੇ, ਉਹ ਜਿਹੜੇ ਪੰਜ ਛੇ ਮੁਲਾਜ਼ਮ ਆਏ ਨੇ, ਉਹਨਾਂ ਨੇ ਵੀ ਸੀਸੀਟੀਵੀਜ਼ ਦੇਖੀਆਂ। ਮੌਕੇ ਦੇ ਵਿੱਚ ਜਿਹੜੀ ਹੈਗੀਆਂ ਇੱਕ ਜਿਹੜਾ ਯੋਂਗਾ ਟਾਈਪ ਹੁੰਦਾ ਹੈ, ਉਹ ਵੀ ਐਗਜ਼ੈਕਟਲੀ ਇੱਥੇ ਬਰਾਮਦ ਹੋਇਆ ਔਰ ਫਿਰ ਉਸ ਬੰਦੇ ਨੂੰ ਵੀ ਬੁਲਾ ਕੇ ਲਿਆਇਆ। ਰਾਤ ਦੀ ਜਿਹੜੀ ਤਫਤੀਸ਼ ਕੀਤੀ, ਉਹ ਬੰਦਾ ਕਹਿੰਦਾ ਮੈਂ ਵੀ ਘਰ ਸੁੱਤੇ ਦਾ ਸੀ ਤੇ ਉਹਦੇ ਵੀ ਬਾਹਰ ਉਹ ਲੌਕ ਟੁੱਟੇ ਦਾ ਸੀ ਜਿਹੜੀ ਬਾਈਕ ਲੈ ਕੇ ਆਏ ਨੇ। ਤੇ ਐਗਜ਼ੈਕਟਲੀ ਆਪਾਂ ਫਿਰ ਡੀਸੀ ਡੀਐਸਪੀ ਸਾਹਿਬ ਨੂੰ ਵੀ ਐਸਐਚਓ ਨੇ ਕਿਹਾ ਕਿ ਆਪਾਂ ਵੀ ਥੋੜ੍ਹੇ ਤੱਕ ਇੱਥੇ ਵਿਜ਼ਿਟ ਕਰਨਗੇ। ਆਪਾਂ ਸਾਡੀ ਮੇਲ ਦੀ ਸਾਰੇ ਜਿਹੜੇ ਲਮੀਨੀ ਵਾਸੀਆਂ ਦੀ ਸਿਰਫ ਇੱਕ ਇਹ ਹੀ ਹੈ ਕਿ ਜਿਹੜੀ ਹੈਗੀ ਪਹਿਲ ਦੇ ਆਧਾਰ ਤੇ ਐਗਜ਼ੈਕਟਲੀ ਇਹ ਬੰਦੇ ਫੜੇ ਜਾਣ ਔਰ ਜਿਹੜਾ ਬੰਦਾ ਇਹਦੇ ਵਿੱਚ ਜਿਹੜੇ ਤਿੰਨ ਚਾਰ ਬੰਦੇ ਇਹ 'ਚ ਦੱਸਣ ਦੇ ਜਾਂ ਹੋਰ ਵੀ ਚਾਰ ਪੰਜ ਜਿੰਨੇ ਵੀ ਬੰਦੇ ਨੇ, ਉਹ ਪ੍ਰੋਪਰ ਉਹਨਾਂ ਦੇ ਵਿੱਚ ਕਾਰਵਾਈ ਬਣਦੀ ਕੀਤੀ ਜਾਏ, ਕਿਉਂਕਿ ਇਹ ਜਿਹੜਾ ਹੈਗਾ ਜਿੰਨੇ ਵੀ ਲੋਕ ਨੇ, ਇਹ ਜਿਹੜੀ ਹੈਗੀ ਜਾਂ ਤੇ ਨਸ਼ੇ ਦੀ ਹਾਲਤ 'ਚ ਹੋਣਗੇ, ਜਿਹੜੇ ਵੀ ਬੰਦੇ ਨੇ, ਉਹ ਬਿਲਕੁਲ ਬਖਸ਼ਿਆ ਨਾ ਜਾਏ, ਕਿਉਂਕਿ ਗੌਰਮੈਂਟ ਜਿਹੜੀ ਪੰਜਾਬ ਹੈਗੀ ਉਹ ਚਾਹੁੰਦੀ ਹੈਗੀ ਕਿ ਇਹ ਬਿਲਕੁਲ ਇਹੋ ਜਿਹੇ ਬੰਦਿਆਂ ਨੂੰ ਬਖਸ਼ਿਆ ਨਾ ਜਾਏ, ਕਿਉਂਕਿ ਇਹ ਜਿਹੜੀ ਹੈਗੀ ਆਉਣ ਵਾਲੀ ਨਸਲਾਂ ਵੀ ਖਰਾਬ ਕਰਨਗੀਆਂ। ਤੇ ਡੀਐਸਪੀ ਸਾਹਿਬ ਨੂੰ ਆਪਾਂ ਬਿਲਕੁਲ ਹਦਾਇਤ ਕੀਤੀ ਹੈ ਔਰ ਐਸਐਚਓ ਸਾਹਿਬ ਕਾਸ਼ਨੀ ਜੀ ਵੀ ਆਂਦੇ ਨੇ ਕਿ ਇਹ ਜਿਹੜਾ ਹੈਗਾ, ਚਲੋ ਨੁਕਸਾਨ ਤੇ ਨਹੀਂ ਹੋਇਆ, ਚਲੋ ਟਾਈਮਲੀ ਮੈਨੂੰ ਕਾਲ ਆ ਗਿਆ ਤੇ ਆਪਾਂ ਐਗਜ਼ੈਕਟਲੀ ਉੱਥੇ ਮੌਕੇ ਤੇ ਰਾਤੀ ਪਹੁੰਚ ਗਏ, ਬਟ ਕਈ ਵਾਰੀ ਐਗਜ਼ੈਕਟਲੀ ਨਹੀਂ ਪਤਾ ਲੱਗਦਾ ਕਿ ਅਗਰ ਨਾ ਕਾਲ ਆਂਦਾ ਤੇ ਵੱਡਾ ਨੁਕਸਾਨ ਹੋ ਸਕਦਾ ਸੀ। ਤੇ ਇਸ ਕਰਕੇ ਐਸਐਸਪੀ ਸਾਹਿਬ ਅੱਗੇ ਵੀ ਦਰਖਾਸਤ ਹੈ ਤੇ ਪ੍ਰੋਪਰ ਤਰੀਕੇ ਨਾਲ ਨਾਕੇ ਲੱਗੇ, ਨਾਕਾਬੰਦੀ ਹੋਏ ਔਰ ਲਮੀਨੀ ਜਿਹੜਾ ਹੈਗਾ ਪੂਰਾ ਏਰੀਆ ਇੱਥੇ ਦੇ ਨਸ਼ੇ ਦਾ ਵੀ ਜਿਹੜਾ ਹੈਗਾ ਗੰਦ ਖਤਮ ਕੀਤਾ ਜਾਏ ਔਰ ਇਹ ਜਿਹੜੀਆਂ ਚੋਰੀਆਂ ਵੀ ਹੋਣੀਆਂ ਤੇ ਪੂਰੀ ਨਸੇਲ ਪਾਈ ਜਾਏ। ਜੈ ਹਿੰਦ, ਜੈ ਭਾਰਤ।
ਕੀ ਗੱਲਬਾਤ ਹੋਈ?
ਸਰ, ਐਸੇ ਸਾਡਾ ਨਾਮ ਹੈ ਮੁਕੁਲ ਬੱਗਾ, ਅਸੀਂ ਰਹਿੰਦੇ ਹਾਂ ਲਮੀਨੀ, ਮਹਾਰਾਜਾ ਪੈਲਸ ਲਾਗੇ ਨਾ ਸਾਡੀ ਸੁਨਿਆਰੇ ਦੀ ਸ਼ੋਪ ਹੈ ਤੇ ਇਹਨਾਂ ਨਾ ਚੌਂਕ 'ਚ ਸ਼ੋਪ ਹੈ। ਤੇ ਰਾਤੀ ਨਾ ਅਸੀਂ ਕਿਤੇ ਮੈਰਿਜ ਤੇ ਗਏ ਸੀ ਤੇ ਅਸੀਂ 1 ਕੁ ਵਜੇ ਆਏ ਤੇ 1:30 ਕੁ ਵਜੇ ਸਾਨੂੰ ਫੋਨ ਕੀਤਾ ਮਾਲਕਾਂ ਨੇ, ਕਹਿੰਦੇ ਕਿ ਮਤਲਬ ਚੋਰੀ ਹੋ ਗਈ ਦੁਕਾਨ ਤੇ। ਤੇ ਅਸੀਂ ਦੁਕਾਨ ਤੇ ਆਏ, ਦੇਖਿਆ ਤੇ ਸ਼ਟਰ ਸ਼ੁਟਰ ਖੁੱਲ੍ਹੇ ਦਾ ਸੀ ਤੇ ਚਾਰ ਜਾਣੇ ਸੀ, ਸੀਸੀਟੀਵੀ ਕੈਮਰੇ 'ਚ ਆਏ ਆ ਫੋਟੋ ਉਹਨਾਂ ਦੀ। ਤੇ ਉਹਨਾਂ ਨੇ ਆਪਣੇ ਉਹ ਅਲਮਾਰੀ ਤੋੜਨ ਦੀ ਕੋਸ਼ਿਸ਼ ਕੀਤੀ ਗਈ ਆ ਤੇ ਅਲਮਾਰੀ ਇਹਨਾਂ ਕੋਲ ਮਤਲਬ ਨਹੀਂ ਟੁੱਟੀ ਹੈਗੀ। ਫਿਰ ਇਹਨਾਂ ਨੇ ਆਪਣੀ ਸਕੀਮ ਲਾਈ ਕਿ ਅਲਮਾਰੀ ਅਸੀਂ ਪੂਰੀ ਲੈ ਚੱਲੀਏ ਤੇ ਅਲਮਾਰੀ ਇਹਨਾਂ ਨੇ ਨਹੀਂ ਲੈ ਕੇ ਗਏ ਹੈਗੇ। ਠੀਕ ਹੈ, ਅਲਮਾਰੀਆਂ ਖਿੱਚਣ ਦੀ ਕੋਸ਼ਿਸ਼ ਕੀਤੀ, ਅੱਧ ਤੱਕ ਪਹੁੰਚਾ ਤੀ ਇਹਨਾਂ ਅਲਮਾਰੀਆਂ, ਚੈੱਕ ਕਰੋ ਅਲਮਾਰੀ, ਤੇ ਉਸ ਤੋਂ ਅੱਗੇ ਨਹੀਂ ਲੈ ਕੇ ਜਾ ਸਕੇ। ਬਸ ਇਹੀ ਚੱਕਰ ਪਿਆ ਚੋਰੀ ਦਾ।
ਤੇ ਸਰ, ਅਲਮਾਰੀ ਦੇ ਵਿੱਚ ਕੋਈ ਸਮਾਨ ਵਗੈਰਾ ਪਿਆ ਸੀ?
ਸਰ, ਸਮਾਨ ਹੈ ਅਲਮਾਰੀ ਵਿੱਚ ਪਿਆ, ਪਰ ਅਸੀਂ ਅਲਮਾਰੀ ਖੋਲ੍ਹ ਕੇ ਚੈੱਕ ਨਹੀਂ ਕੀਤੀ।
ਤੇ ਕੀ ਮੰਗ ਕੀ ਹੈਗੀ ਤੁਹਾਡੀ?
ਮੰਗ ਕੁਛ ਨਹੀਂ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।